ਆਓ ਸਾਧ ਸੰਗਤ ਜੀ, ਆਪ ਬਹੁਤ ਵੱਡਿਆਂ ਭਾਗਾਂ ਵਾਲਿਓ, ਹਾਜੀ ਨਗਰ ਵਾਲਿਓ, ਪਹਿਲੀ ਵਾਰ ਆਪ ਜੀ ਦੇ ਦਰਸ਼ਨ ਕਰ ਰਹੇ ਹੋ ਤਾਂ ਬਹੁਤ ਆਪ ਜੀ ਨੇ ਪਿਆਰ ਦਿਖਾਇਆ। ਸੰਗਤਾਂ ਦਾ ਇਕੱਠ ਬਹੁਤ ਜ਼ਿਆਦਾ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਇਸ ਤਰ੍ਹਾਂ ਹੀ ਆਪਾਂ ਪਿਆਰ ਦੇ ਵਿੱਚ ਉਸ ਖੰਡੇ ਵਾਲੇ ਦੀਆਂ ਵਡਿਆਈਆਂ ਕਰਦੇ ਰਹੀਏ। ਤੋ ਹਾਜੀਪੁਰ ਵਾਲਿਓ, ਜੋ ਅੱਜ ਦਾ ਹੁਕਮਨਾਮਾ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਹੈ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ, ਆਓ ਸਾਰੇ ਚੌਂਕੜੇ ਮਾਰੀਏ ਤੇ ਅੱਜ ਦੇ ਹੁਕਮਨਾਮੇ ਦੀ ਸਾਧ ਸੰਗਤ ਜੀ ਆਪਾਂ ਵਿਚਾਰ ਕਰੀਏ। ਤੇ ਗੁਰੂ ਦੇ ਪਿਆਰਿਓ, ਆਪਾਂ ਅੱਖਾਂ ਦੇ ਨਾਲ ਵੇਖਿਆ ਕਿ ਬਾਬਾ ਦੀਪ ਸਿੰਘ ਜੀ ਕਿਸ ਤਰ੍ਹਾਂ ਕੌਤਕ ਕਰਦੇ ਨੇ, ਕਿਵੇਂ ਡਾਕਟਰੀ ਇਲਾਜ ਕਰਦੇ ਨੇ, ਕਿਵੇਂ ਸ਼ਹੀਦਾਂ ਸਿੰਘਾਂ ਦੀਆਂ ਫੌਜਾਂ ਸਾਧ ਸੰਗਤ ਜੀ ਇਹ ਔਖੇ ਤੋਂ ਔਖੇ ਇਲਾਜ ਕਰਦੇ ਨੇ, ਕਿਵੇਂ ਸਾਧ ਸੰਗਤ ਜੀ ਸਾਨੂੰ ਖੁਸ਼ੀਆਂ ਦਿੰਦੇ ਨੇ। ਇਹ ਸਾਧ ਸੰਗਤ ਜੀ ਜਿਹੜੀਆਂ ਸੰਗਤਾਂ ਆਪਣੀਆਂ ਅੱਖਾਂ ਦੇ ਨਾਲ ਵੇਖਦੀਆਂ, ਉਹਨਾਂ ਨੂੰ ਸਾਧ ਸੰਗਤ ਜੀ ਪਤਾ ਹੈ, ਉਹੀ ਮਹਿਸੂਸ ਕਰਦੀਆਂ। ਜਿਨ੍ਹਾਂ ਨੂੰ ਦਰਸ਼ਨ ਹੁੰਦੇ ਆ ਸਾਧ ਸੰਗਤ ਜੀ, ਉਹੀ ਮਹਿਸੂਸ ਕਰ ਸਕਦੀਆਂ। ਆਓ ਧਿਆਨ ਧਰੀਏ ਸਾਧ ਸੰਗਤ ਜੀ ਆਪਾਂ ਦਰਬਾਰ ਸਾਹਿਬ ਸ੍ਰੀ ਤਰਨਤਾਰਨ ਸਾਹਿਬ ਜੀ ਦਾ। ਸਾਧ ਸੰਗਤ ਜੀ, ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਅੱਜ ਜਿਹੜਾ ਆਪਾਂ ਨੂੰ ਹੁਕਮ ਦਿੱਤਾ ਹੈ, ਉਹ ਸਾਨੂੰ ਸਾਧ ਸੰਗਤ ਜੀ ਸਿੱਧੇ ਮਾਰਗ, ਸਿੱਧੇ ਰਸਤੇ ਸੱਚਖੰਡ ਪਹੁੰਚਣ ਵਾਸਤੇ ਸਾਡੀ ਝੋਲੀ ਦੇ ਵਿੱਚ ਉਹਨਾਂ ਨੇ ਸਾਧ ਸੰਗਤ ਜੀ ਆਪਣਾ ਹੁਕਮ ਪਾਇਆ ਹੈ। ਆਓ ਸਾਰੀਆਂ ਸੰਗਤਾਂ ਚੌਂਕੜੇ ਮਾਰ ਕੇ ਇੱਕ ਵਾਰੀ ਆਖੋ ਸਾਧ ਸੰਗਤ ਜੀ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ, ਤੇਰਾ ਸਭ ਸਦਕਾ। ਇੱਕ ਵਾਰੀ ਆਖੋ ਸਾਧ ਸੰਗਤ ਜੀ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਤੇਰਾ ਸਭ ਸਦਕਾ। ਆਓ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ, ਆਪਾਂ ਸਰਵਣ ਕਰੀਏ ਪਿਆਰ ਸਤਿਕਾਰ ਦੇ ਨਾਲ। ਸਾਧ ਸੰਗਤ ਜੀ, ਬਹੁਤ ਵੱਡੇ ਭਾਗਾਂ ਦੀ ਨਿਸ਼ਾਨੀ ਹੁੰਦੀ ਹੈ ਸਾਡੇ ਚੰਗੇ ਪੂਰਬਲੇ ਕਰਮਾਂ ਸਾਧ ਸੰਗਤ ਜੀ, ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਜੀ ਸਾਨੂੰ ਦਰਗਾਹੀ ਸਾਧ ਸੰਗਤ ਜੀ ਹੁਕਮਨਾਮਾ ਸਾਡੀ ਝੋਲੀ 'ਚ ਬਖਸ਼ਿਸ਼ਾਂ ਕਰ ਰਹੇ ਨੇ। ਔਰ ਖੰਡੇ ਵਾਲੇ ਬਾਪੂ ਜੀ ਸਾਨੂੰ ਕਿਵੇਂ ਪਿਆਰ ਦੇ ਨਾਲ ਸਾਧ ਸੰਗਤ ਜੀ ਆਪਣੇ ਕੋਲ ਬਿਠਾ ਕੇ ਸਾਨੂੰ ਇੱਕ ਇੱਕ ਨੂੰ ਦੁੱਖ ਪੁੱਛ ਰਹੇ ਨੇ। ਸਾਧ ਸੰਗਤ ਜੀ ਦੁੱਖਾਂ ਦੀ ਨਿਵਰਤੀ ਕਰ ਰਹੇ ਨੇ। ਇਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬਖਸ਼ਿਸ਼ਾਂ ਹਨ। ਆਓ ਸਾਧ ਸੰਗਤ ਜੀ, ਆਪਾਂ ਜੋ ਹੁਕਮਨਾਮਾ ਹੈ ਸਾਧ ਸੰਗਤ ਜੀ ਉਹ ਸਰਵਣ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਜੀ।
ਰਾਮਕਲੀ ਮਹੱਲਾ ਪੰਜਵਾਂ। ਸਗਲ ਸਿਆਨਪ ਛਾਡ, ਕਰ ਸੇਵਾ ਸੇਵਕ ਸਾਜ। ਆਪਣਾ ਆਪ ਸਗਲ ਮਿਟਾਏ, ਮਨ ਚਿੰਦੇ ਸੇਈ ਫਲ ਪਾਏ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ। ਸਾਧ ਸੰਗਤ ਜੀ, ਕਿੰਨਾ ਸੋਹਣਾ ਉਪਦੇਸ਼ ਕਰਦੇ ਨੇ ਗੁਰੂ ਦੇ ਪਿਆਰਿਓ। ਕਹਿੰਦੇ ਨੇ ਸਗਲ ਸਿਆਨਪ ਛਾਡ। ਕਹਿੰਦੇ ਨੇ ਜੇ ਤੂੰ ਗੁਰੂ ਦੀ ਸੰਗਤ ਦੇ ਵਿੱਚ ਆਉਣਾ, ਜੇ ਤੂੰ ਸੱਚਖੰਡ ਨੂੰ ਜਾਣਾ, ਤੇ ਭਾਈ ਸਭ ਤੋਂ ਪਹਿਲਾਂ ਤੂੰ ਆਪਣੀ ਸਿਆਣਪ ਛੱਡ ਦੇ। ਗੁਰੂ ਪਾਤਸ਼ਾਹ ਜੀ ਮੋਹਰਾਂ ਲਾਉਂਦੇ ਨੇ ਗੁਰੂ ਨਾਨਕ ਪਾਤਸ਼ਾਹ ਜੀ। ਸਾਧ ਸੰਗਤ ਜੀ, ਸਹਿ ਸਿਆਣਪਾ ਲੱਖ ਹੋਇਆ ਤਾਂ ਇੱਕ ਨਾ ਚੱਲੇ ਨਾਲ। ਗੁਰੂ ਸਾਹਿਬ ਜੀ ਕਹਿੰਦੇ ਜਿਹੜੀਆਂ ਤੇਰੀਆਂ ਵਡਿਆਈਆਂ, ਤੇਰੀਆਂ ਸਿਆਣਪਾਂ, ਇਹਨਾਂ ਨੂੰ ਤਿਆਗ ਦੇ, ਗੁਰੂ ਦੀ ਸਿਆਣਪ ਤੂੰ ਪੱਲੇ ਬੰਨ੍ਹ ਲਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਗਲ ਸਿਆਣਪ ਛੱਡ, ਜਿੰਨੀ ਵੀ ਤੇਰੀ ਸਿਆਣਪ ਆ, ਤੂੰ ਆਪਣੇ ਆਪ ਨੂੰ ਸਿਆਣਾ ਸਮਝਦਾ, ਆਪਣੇ ਆਪ ਨੂੰ ਬਿਲਕੁਲ ਗੁਰੂ ਸਾਹਿਬ ਜੀ ਦੇ ਨਿਛਾਵਰ ਕਰਦੇ, ਕੁਰਬਾਨ ਕਰਦੇ ਕਿ ਮਹਾਰਾਜ ਮੇਰਾ ਤਾਂ ਮੁਝ ਮੇ ਕੁਛ ਵੀ ਨਹੀਂ, ਸੱਚੇ ਪਾਤਸ਼ਾਹ ਜੋ ਕੁਛ ਹੈ ਸੋ ਤੇਰਾ। ਸੱਚੇ ਪਾਤਸ਼ਾਹ ਅਸੀਂ ਤਾਂ ਮੂਰਖ ਬੰਦੇ ਹਾਂ, ਸਾਨੂੰ ਕਿੱਥੇ ਸਾਧ ਸੰਗਤ ਜੀ ਗਿਆਨ ਹੈ, ਅਸੀਂ ਤਾਂ ਕਰਮਹੀਨ ਹਾਂ, ਗਿਆਨਹੀਨ ਹਾਂ। ਸਾਧ ਸੰਗਤ ਜੀ ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ ਅੱਗੇ ਸਾਧ ਸੰਗਤ ਜੀ, ਕਰ ਸੇਵਾ ਸੇਵਕ ਸਾਜ। ਹੇ ਭਾਈ ਇਹੋ ਜਿਹੇ ਸਾਰੇ ਖਿਆਲ ਛੱਡ ਦੇ ਕਿ ਸੰਸਾਰ ਸਮੁੰਦਰ ਤੋਂ ਪਾਰ ਲੰਘਣ ਲਈ ਤੂੰ ਬੜਾ ਸਿਆਣਾ ਹੈ। ਨਾ, ਸੇਵਕਾਂ ਵਾਲੀ ਭਾਵਨਾ ਨਾਲ ਗੁਰੂ ਦੇ ਦਰ 'ਤੇ ਸੇਵਾ ਕਰਿਆ ਕਰ। ਜਿਹੜਾ ਮਨੁੱਖ ਦੇ ਦਰ 'ਤੇ ਆਪਣਾ ਸਾਰਾ ਸਾਧ ਸੰਗਤ ਜੀ ਆਪਣਾ ਆਪ ਮਿਟਾ ਦੇਵੇ, ਸਾਧ ਸੰਗਤ ਜੀ ਗੁਰੂ ਨੂੰ ਨਿਛਾਵਰ ਕਰ ਦੇਵੇ, ਸਾਧ ਸੰਗਤ ਜੀ ਸਾਰਾ ਕੁਛ ਗੁਰੂ ਨੂੰ ਕੁਰਬਾਨ ਕਰ ਦੇਵੇ, ਅਤੇ ਫਿਰ ਸਾਧ ਸੰਗਤ ਜੀ ਉਹੀ ਮਨ ਦੇ ਚਿਤਵੇ ਹੋਏ ਫਲ ਪ੍ਰਾਪਤ ਕਰਦੇ ਨੇ। ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਉਹੀ ਝੋਲੀਆਂ ਭਰਾਉਂਦੇ ਨੇ ਭਾਈ, ਜਿਹੜੇ ਆਪਣੇ ਆਪਣੀ ਸਿਆਣਪ ਛੱਡ ਕੇ ਅਤੇ ਗੁਰੂ ਦੀ ਮੱਤ 'ਤੇ ਸਾਧ ਸੰਗਤ ਜੀ ਚੱਲਦੇ ਨੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਗੇ ਬਖਸ਼ਿਸ਼ਾਂ ਕਰਦੇ ਨੇ। ਹੋਵੋ ਸਾਵਧਾਨ ਆਪਣੇ ਗੁਰ ਸਿਉ, ਆਸਾ ਮਨਸਾ ਪੂਰਨ ਹੋਵੈ, ਪਾਵੈ ਸਗਲ ਨਿਧਾਨ ਗੁਰ ਸਿਉ। ਰਹਾਉ। ਇੱਥੇ ਸਾਧ ਸੰਗਤ ਜੀ ਕਹਿੰਦੇ ਠਹਿਰੋ, ਵਿਸ਼ਰਾਮ ਕਰੋ ਭਾਈ, ਮੇਰੀ ਗੱਲ ਧਿਆਨ ਨਾਲ ਸੁਣੋ। ਹੇ ਭਾਈ ਆਪਣੇ ਗੁਰੂ ਦੇ ਉਪਦੇਸ਼ ਵੱਲ ਪੂਰਾ ਧਿਆਨ ਰੱਖਿਆ ਕਰੋ।
ਜੋ ਤੁਹਾਨੂੰ ਗੁਰੂ ਕਹਿੰਦੇ ਆ ਸਾਧ ਸੰਗਤ ਜੀ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਸਾਧ ਸੰਗਤ ਜੀ, ਜੋ ਵੀ ਗੁਰੂ ਕਹਿੰਦੇ ਆ ਪੂਰਾ ਧਿਆਨ ਦੇ ਕੇ ਰੱਖਿਆ ਕਰੋ। ਤੇ ਸਾਧ ਸੰਗਤ ਜੀ, ਮਾਲਕ ਕਹਿੰਦੇ ਤੇਰੀ ਹਰੇਕ ਆਸ ਪੂਰੀ ਹੋ ਜਾਏਗੀ। ਇਹ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਪੰਜਵੇਂ ਪਾਤਸ਼ਾਹ ਜੀ, ਤੇਰੀ ਹਰੇਕ ਇੱਛਾ ਪੂਰੀ ਹੋ ਜਾਵੇਗੀ। ਸਾਧ ਸੰਗਤ ਜੀ, ਤੇਰਾ ਹਰੇਕ ਮਨ ਦਾ ਫੁਰਨਾ ਪੂਰਾ ਹੋ ਜਾਵੇਗਾ। ਆਪਣੇ ਗੁਰੂ ਪਾਸੋਂ ਤੂੰ ਸਾਰੇ ਖਜ਼ਾਨੇ ਹਾਸਲ ਕਰ ਲਏਗਾ। ਇੱਥੇ ਵਿਸ਼ਰਾਮ ਕਹਿੰਦੇ ਨੇ, ਕਹਿੰਦੇ ਵਿਸ਼ਰਾਮ ਕਰ, ਇਹਨੂੰ ਚੰਗੀ ਤਰ੍ਹਾਂ ਸੋਚ ਵੀ ਤੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਤੂੰ ਸ਼ਬਦ ਦੇ ਲੜ ਲੱਗ ਜਾ, ਅਕਾਲ ਪੁਰਖ ਦੇ ਲੜ ਲੱਗ ਜਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਗੇ ਸਾਧ ਸੰਗਤ ਜੀ ਬਖਸ਼ਿਸ਼ਾਂ ਕਰਦੇ ਨੇ। ਦੂਜਾ ਨਹੀਂ ਜਾਣੈ ਕੋਏ, ਸਤਿਗੁਰ ਨਿਰੰਜਨ ਸੋਏ। ਮਨੁਖ ਕਾ ਕਰ ਰੂਪ ਨ ਜਾਣ, ਮਿਲੀ ਨ ਮਾਨੇ ਮਾਣ। ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ, ਹੇ ਭਾਈ, ਗੁਰੂ ਉਸ ਮਾਇਆ ਰਹਿਤ ਨਿਰਲੇਪ, ਪ੍ਰਭੂ ਨੂੰ ਹੀ ਹਰ ਥਾਂ ਜਾਣਦਾ ਹੈ, ਪ੍ਰਭੂ ਤੋਂ ਬਿਨਾਂ ਕਿਸੇ ਹੋਰ ਨੂੰ ਵੱਖਰੀ ਹਸਤੀ ਨਹੀਂ ਜਾਣਦਾ। ਇਸ ਵਾਸਤੇ ਗੁਰੂ ਨੂੰ ਨਿਰਾ ਮਨੁੱਖ ਦਾ ਰੂਪ ਹੀ ਨਾ ਸਮਝ, ਮਨੁੱਖ ਹੀ ਨਾ ਸਮਝ ਕਿ ਗੁਰੂ ਮਨੁੱਖ ਰੂਪ ਹੈ। ਗੁਰੂ ਦੇ ਦਰ ਤੋਂ ਉਸੇ ਮਨੁੱਖ ਨੂੰ ਆਦਰ ਮਿਲਦਾ ਹੈ ਜੋ ਆਪਣੀ ਸਿਆਣਪ ਦਾ ਹੰਕਾਰ ਛੱਡ ਦਿੰਦਾ ਹੈ। ਸਾਧ ਸੰਗਤ ਜੀ, ਉਹਦੀ ਕੋਈ ਮੂਰਤ ਨਹੀਂ, ਉਹਦਾ ਸਾਧ ਸੰਗਤ ਜੀ ਕੋਈ ਚਿਹਰਾ ਨਹੀਂ। ਗੁਰੂ ਦੇ ਪਿਆਰਿਓ, ਉਹ ਆਪ ਹੀ ਮਾਲਕ ਕਿਰਪਾ ਕਰਨ ਦੇ ਪਾਤਰ ਹਨ। ਸਾਧ ਸੰਗਤ ਜੀ ਅੱਗੇ ਬਖਸ਼ਿਸ਼ਾਂ ਕਰਦੇ ਨੇ। ਗੁਰ ਕੀ ਹਰ ਟੇਕ ਟਿਕਾਏ, ਅਵਰ ਆਸਾ ਸਭ ਲਾਏ। ਹਰ ਕਾ ਨਾਮ ਮੰਗ ਨਿਧਾਨ, ਤਾਂ ਦਰਗਹਿ ਪਾਵੈ ਮਾਨ। ਸਾਧ ਸੰਗਤ ਜੀ ਅੱਗੇ ਬਖਸ਼ਿਸ਼ਾਂ ਕਰਦੇ ਨੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ, ਹੇ ਭਾਈ, ਪ੍ਰਭੂ ਦੇ ਰੂਪ ਗੁਰੂ ਦਾ ਹੀ ਆਸਰਾ ਪੂਰਨ ਫੜ, ਹੋਰ ਆਸਰਿਆਂ ਦੀਆਂ ਤੂੰ ਆਸਾਂ ਮਨ ਵਿੱਚੋਂ ਕੱਢ ਦੇ ਵੀ ਮੈਂ ਕੋਈ ਹੋਰ ਕੋਈ ਆਸਰਾ ਬਣ ਜਾਊਗਾ ਨਾ। ਗੁਰੂ ਸਾਹਿਬ ਜੀ ਕਹਿੰਦੇ ਬੰਦੇ ਦੀਆਂ ਆਸਾਂ ਛੱਡ ਦੇ, ਬਾਬਿਆਂ ਦੀਆਂ ਆਸਾਂ ਛੱਡ ਦੇ। ਮਨੁੱਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ। ਮਾਰੈ ਰਾਖੈ ਏਕੋ ਆਪ, ਮਨੁੱਖ ਕੇ ਕੁਛ ਨਾਹੀ ਹਾਥ। ਇਸ ਕਰਕੇ ਸਾਧ ਸੰਗਤ ਜੀ, ਗੁਰੂ ਦੇ ਦਰ 'ਤੇ ਜੋ ਵੀ ਆਉਂਦਾ ਪ੍ਰਮਾਤਮਾ ਦਾ ਨਾਮ ਖਜ਼ਾਨਾ ਮੰਗਿਆ ਕਰੋ, ਤਦੋਂ ਪ੍ਰਭੂ ਸਾਧ ਸੰਗਤ ਜੀ ਉਦੋਂ ਹੀ ਮਾਲਕ ਸੱਚੇ ਪਾਤਸ਼ਾਹ ਆਦਰ ਸਤਿਕਾਰ ਪ੍ਰਾਪਤ ਕਰੇਗਾ। ਸਾਧ ਸੰਗਤ ਜੀ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਦਰ ਦੇ ਉੱਤੇ ਆ ਕੇ, ਮਾਲਕ ਦੇ ਦਰ ਦੇ ਉੱਤੇ ਆ ਕੇ ਤਰਲਾ ਪਾਵੇ ਕਿ ਸੱਚੇ ਪਾਤਸ਼ਾਹ ਵਿਸਰ ਨਹੀਂ ਦੇਤਾਰ ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਅੱਗੇ ਸਾਧ ਸੰਗਤ ਜੀ ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ। ਗੁਰ ਕਾ ਬਚਨ ਜਪ ਮੰਤ, ਇਹ ਹੈ ਭਗਤ ਸਾਰ ਤੰਤ, ਸਤਿਗੁਰ ਭਏ ਦਿਆਲ, ਨਾਨਕ ਦਾਸ ਨਿਹਾਲ। ਅੱਗੇ ਸਾਧ ਸੰਗਤ ਜੀ ਬਖਸ਼ਿਸ਼ਾਂ ਕਰਦੇ ਨੇ, ਇਹ ਭਾਈ ਗੁਰੂ ਦਾ ਬਚਨ, ਗੁਰੂ ਦਾ ਸ਼ਬਦ ਮੰਤਰ। ਇਹ ਜਿਹੜਾ ਗੁਰੂ ਦਾ ਸ਼ਬਦ ਆ ਨਾ, ਇਹ ਮੰਤਰ ਆ ਸਾਧ ਸੰਗਤ ਜੀ। ਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਕਹਿੰਦੇ ਅਕਾਲ ਪੁਰਖ ਦਾ ਮੰਤਰ ਆ, ਤੂੰ ਸਦਾ ਹੀ ਜਪਿਆ ਕਰ, ਇੱਕ ਦਿਨ ਨਹੀਂ, ਦੋ ਦਿਨ ਨਹੀਂ, ਸਵਾ ਮਹੀਨਾ ਨਹੀਂ, 2.5 ਮਹੀਨੇ ਨਹੀਂ, ਤੂੰ ਸਦਾ ਹੀ ਜਪਿਆ ਕਰ। ਸਾਧ ਸੰਗਤ ਜੀ ਗੁਰੂ ਸਾਹਿਬ ਜੀ ਕਹਿੰਦੇ ਆ ਇਹ ਵਧੀਆ ਭਗਤੀ ਆ। ਸਾਧ ਸੰਗਤ ਜੀ ਗੁਰੂ ਸਾਹਿਬ ਜੀ ਕਹਿੰਦੇ ਆ ਇਹੀ ਹੈ ਭਗਤੀ, ਅਸਲੀਅਤ ਹੈ ਸਾਧ ਸੰਗਤ ਜੀ। ਹੇ ਨਾਨਕ, ਜਿਨ੍ਹਾਂ ਮਨੁੱਖਾਂ ਉੱਤੇ ਸਤਿਗੁਰੂ ਜੀ ਸਾਧ ਸੰਗਤ ਜੀ ਦਇਆਵਾਨ ਹੁੰਦੇ ਹਨ, ਉਹ ਦਾਸ ਸਦਾ ਚੜ੍ਹਦੀ ਕਲਾ ਵਿੱਚ ਰਹਿੰਦੇ ਹਨ। ਸਾਧ ਸੰਗਤ ਜੀ ਉਹਨਾਂ ਨੂੰ ਸਾਧ ਸੰਗਤ ਜੀ ਇਹ ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ, ਉਹਨਾਂ ਦੇ ਹਿੱਸੇ ਦੇ ਵਿੱਚ ਹੀ ਸਾਧ ਸੰਗਤ ਜੀ ਇਹ ਸਾਰੀਆਂ ਬਰਕਤਾਂ ਆਉਂਦੀਆਂ ਹਨ, ਉਹਨਾਂ ਨੂੰ ਹੀ ਨਾਮ ਜਪਣਾ ਸਾਧ ਸੰਗਤ ਜੀ ਮਿਲਦਾ ਹੈ। ਇਸ ਕਰਕੇ ਸਾਧ ਸੰਗਤ ਜੀ ਗੁਰੂ ਅਰਜਨ ਦੇਵ ਜੀ ਨੇ ਕਿੰਨਾ ਸਾਨੂੰ ਪਿਆਰਾ ਬਚਨ ਸਮਝਾਇਆ ਸਾਧ ਸੰਗਤ ਜੀ, ਕਿੰਨੀਆਂ ਪਿਆਰੀਆਂ ਮੋਹਰਾਂ ਲਾਈਆਂ ਸਾਧ ਸੰਗਤ ਜੀ, ਕਿੰਨਾ ਸਾਨੂੰ ਸਤਿਕਾਰ ਦਿਖਾਇਆ ਸਾਧ ਸੰਗਤ ਜੀ, ਵੀ ਤੂੰ ਸਾਰੇ ਸਰੀਰਾਂ ਨੂੰ ਛੱਡ ਦੇ, ਦੇਹ ਧਾਰੀਆਂ ਨੂੰ ਛੱਡ ਦੇ। ਸਾਧ ਸੰਗਤ ਜੀ ਅਸੀਂ ਅੱਜ ਕੀ ਕਰੀ ਜਾਂਦੇ ਗੁਰੂ ਦੇ ਪਿਆਰਿਓ? ਜੇ ਬਾਬਾ ਦੀਪ ਸਿੰਘ ਜੀ ਨੂੰ ਦੇਖਣਾ ਹੋਵੇ, ਸ਼ਹੀਦਾਂ ਸਿੰਘਾਂ ਨੂੰ ਦੇਖਣਾ ਹੋਵੇ, ਤੇ ਸਾਧ ਸੰਗਤ ਜੀ ਜੇ ਅਸੀਂ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਉੱਤੇ ਜਾਈਏ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਨੋਧ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਸਾਧ ਸੰਗਤ ਜੀ ਸਮੂਹ ਸ਼ਹੀਦ ਸਿੰਘ, ਜੇ ਉਹਨਾਂ ਦੇ ਦਰਸ਼ਨ ਅਸੀਂ ਕਰ ਲਈਏ ਸਾਧ ਸੰਗਤ ਜੀ, ਫਿਰ ਜਿਹੜੀਆਂ ਅਸੀਂ ਸਮਾਧਾਂ ਦੇ ਉੱਤੇ ਲੱਸੀਆਂ ਪਾਈ ਜਾਂਦੇ ਹਾਂ, ਬੇਬੇ ਦੀਆਂ ਰੋਟੀਆਂ ਖਵਾਈ ਜਾਂਦੇ ਹਾਂ, ਮਟੀਆਂ ਨੂੰ ਮੰਨੀ ਜਾਂਦੇ ਹਾਂ, ਸਾਧ ਸੰਗਤ ਜੀ ਫਿਰ ਅਸੀਂ ਇਹ ਕੰਮ ਨਹੀਂ ਕਰਦੇ, ਨਾ ਇਹ ਕੰਮ ਨਹੀਂ ਕਰਾਂਗੇ। ਸਾਧ ਸੰਗਤ ਜੀ ਸਾਨੂੰ ਵੱਡੇ ਵਡੇਰੇ ਗੁਰੂ ਦੇ ਪਿਆਰਿਓ ਜਿਵੇਂ ਲਾ ਗਏ ਅਸੀਂ ਮਗਰੇ, ਉਵੇਂ ਸਾਧ ਸੰਗਤ ਜੀ ਕਮਲਿਆਂ ਵਾਂਗੂ ਲਾ ਗਏ ਸਾਧ ਸੰਗਤ ਜੀ, ਫਿਰ ਉਵੇਂ ਹੀ ਸਾਧ ਸੰਗਤ ਜੀ ਲਾ ਗਏ ਗੁਰੂ ਦੇ ਪਿਆਰਿਓ। ਤੁਸੀਂ ਤਾਂ ਸਾਧ ਸੰਗਤ ਜੀ ਇਹਦਾ ਪ੍ਰੇਤ ਆ, ਪ੍ਰੇਤਾਂ ਨੂੰ ਮੰਨੀ ਜਾਂਦੇ ਆਪਾਂ। ਤੁਸੀਂ ਸਾਧ ਸੰਗਤ ਜੀ ਕਿਤੇ ਬਾਪੂ ਦੀ ਭੂਆ ਦੀ ਰੋਟੀ ਸਾਧ ਸੰਗਤ ਜੀ ਇੱਕ ਮਹੀਨੇ ਵਿੱਚ ਨਾ ਖਵਾਓ ਸਾਧ ਸੰਗਤ ਜੀ, 6 ਮਹੀਨਿਆਂ ਬਾਅਦ ਆਪਾਂ ਕੱਪੜੇ ਦਿੰਦੇ ਹਾਂ, ਕਦੀ 6 ਮਹੀਨਿਆਂ ਬਾਅਦ ਕੱਪੜੇ ਨਾ ਦਿਓ। ਕੋਈ ਤੁਹਾਡੀ ਮੱਝ ਬਿਮਾਰ ਹੋ ਜੂ, ਕੋਈ ਘਰ ਦਾ ਜੀਅ ਬਿਮਾਰ ਹੋ ਜੂਗਾ। ਇੱਥੋਂ ਅੰਦਾਜ਼ਾ ਲਾ ਲਿਆ ਜੋ ਸਾਧ ਸੰਗਤ ਜੀ ਕਿ ਇਹ ਸ਼ਹੀਦ ਸਿੰਘ ਨਹੀਂ, ਇਹ ਪ੍ਰੇਤ ਆ ਸਾਧ ਸੰਗਤ ਜੀ, ਇਹ ਪ੍ਰੇਤ ਹੈ। ਸ਼ਹੀਦ ਸਿੰਘ ਤਾਂ ਸਾਧ ਸੰਗਤ ਜੀ ਮਰੇ ਹੋਏ ਨੂੰ ਜਿਉਂਦਾ ਕਰਦੇ ਨੇ, ਪਰ ਇਹ ਸਾਧ ਸੰਗਤ ਜੀ ਜਿਹੜੇ ਪ੍ਰੇਤ ਆ, ਜੇ ਇੱਕ ਵਾਰੀ ਵੀ ਤੂੰ ਪ੍ਰਸ਼ਾਦਾ ਨਾ ਛਕਾਇਆ, ਉੱਥੇ ਹੀ ਸਾਧ ਸੰਗਤ ਜੀ ਤੈਨੂੰ ਮੰਜੇ 'ਤੇ ਪੈਣਾ ਪਊਗਾ। ਸਾਧ ਸੰਗਤ ਜੀ ਉੱਥੇ ਹੀ ਤੇਰੇ ਘਰ ਦਾ ਨੁਕਸਾਨ ਹੋ ਜਾਊਗਾ। ਸਾਧ ਸੰਗਤ ਜੀ ਜਿਹੜੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਮੰਨਦੇ ਨੇ, ਉਹਨਾਂ ਨੂੰ ਪਤਾ ਵੀ ਸ਼ਹੀਦ ਸਿੰਘ ਕਿਹਨੂੰ ਕਹਿੰਦੇ ਨੇ।
ਉਹ ਤੁਹਾਡੀ ਰਕਸ਼ਾ ਕਰਦੇ ਨੇ ਸਾਧ ਸੰਗਤ ਜੀ, ਤੁਹਾਡੇ 'ਤੇ ਦਇਆ ਕਰਦੇ ਨੇ ਸਾਧ ਸੰਗਤ ਜੀ। ਜੇ ਤੁਸੀਂ ਸਾਧ ਸੰਗਤ ਜੀ ਸਾਥ ਦੇਵੋ, ਜੇ ਤੁਹਾਡੇ ਚੰਗੇ ਪੂਰਬਲੇ ਕਰਮ ਜਾਗ ਪੈਣ ਸਾਧ ਸੰਗਤ ਜੀ, ਕੋਈ ਤੁਹਾਡੇ ਚੰਗੇ ਪੂਰਬਲੇ ਕਰਮ ਜਾਗ ਪੈਣ, ਤੁਸੀਂ ਦਰਗਾਹ ਦੇ ਵਿੱਚੋਂ ਲਿਖਾ ਕੇ ਆਏ ਹੋਵੋਗੇ ਸਾਧ ਸੰਗਤ ਜੀ। ਜਿਹੜੀਆਂ ਸੰਗਤਾਂ ਦੀਵਾਨ ਲੀਕਦੀਆਂ, ਬਿਨਾਂ ਕਹਿਣ ਤੋਂ ਹੀ ਲੀਕਦੀਆਂ ਸਾਧ ਸੰਗਤ ਜੀ, ਕੋਈ ਨਾ ਕੋਈ ਫੋਨ ਆਇਆ ਹੀ ਰਹਿੰਦਾ, ਬਾਬਾ ਜੀ ਸਾਡੇ ਪਿੰਡ ਦੀਵਾਨ ਲੀਕੋ, ਬਾਬਾ ਜੀ ਸਾਡੇ ਪਿੰਡ ਦੀਵਾਨ ਰੱਖੋ, ਬਾਬਾ ਜੀ ਸਾਡੇ ਪਿੰਡ ਦੀਵਾਨ ਲੀਕੋ। ਫਰੀ ਦੀਵਾਨ ਸਾਧ ਸੰਗਤ ਜੀ। ਅਤੇ ਗੁਰੂ ਦੇ ਪਿਆਰਿਓ, ਇਹ ਕਿਸਮਤ ਦੀਆਂ ਗੱਲਾਂ ਹੁੰਦੀਆਂ। ਅਸੀਂ ਫਰੀ ਨਹੀਂ ਸਾਧ ਸੰਗਤ ਜੀ ਦੀਵਾਨ ਲਵਾ ਸਕਦੇ ਸਾਧ ਸੰਗਤ ਜੀ। ਇਹੋ ਜਿਹੀਆਂ ਗੱਲਾਂ ਸਾਨੂੰ ਦੀਵਾਨਾਂ ਵਿੱਚ ਸਾਧ ਸੰਗਤ ਜੀ ਪਤਾ ਲੱਗਦਾ। ਤੁਸੀਂ ਬਹੁਤ ਸਾਰੇ ਦੀਵਾਨ ਦੇਖੇ ਹੋਣਗੇ, ਬੜੇ ਬੜੇ ਦੀਵਾਨ ਵੇਖੇ ਹੋਣਗੇ ਸਾਧ ਸੰਗਤ ਜੀ। ਸਭ ਪੈਸੇ ਪਿੱਛੇ ਆ ਸਾਧ ਸੰਗਤ ਜੀ। ਬਾਬੇ ਆਪੋ ਆਪਣੀਆਂ ਜੇਬਾਂ ਭਰ ਕੇ ਲੈ ਜਾਂਦੇ ਆ। ਕੋਈ ਕਹਿੰਦਾ ਮੈਂ 1.5 ਲੱਖ ਲੈਣਾ, ਕੋਈ ਕਹਿੰਦਾ 2.5 ਲੱਖ ਲੈਣਾ, ਕੋਈ ਕਹਿੰਦਾ 70,000 ਲੈਣਾ ਸਾਧ ਸੰਗਤ ਜੀ। ਚੜਾਵਾ ਫਿਰ ਉਹਨਾਂ ਦਾ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਇਹ ਤਾਂ ਆਪਣੀਆਂ ਦੁਕਾਨਾਂ ਬਣਾਉਣ ਵਾਸਤੇ ਸਾਧ ਸੰਗਤ ਜੀ ਬਣਾਏ ਆ, ਡੇਰੇ ਬਣਾਏ ਆ। ਇੱਥੇ ਪਾਠ ਕਰਾ ਜਾਓ, ਇੱਥੇ ਸਹਿਜ ਪਾਠ ਕਰਾ ਜਾਓ, ਇੱਥੇ ਅਖੰਡ ਪਾਠ ਕਰਾ ਜਾਓ ਸਾਧ ਸੰਗਤ ਜੀ, ਇੱਥੇ 7 ਹਾਜ਼ਰੀਆਂ ਭਰ ਜਾਓ, ਇੱਥੇ 10 ਹਾਜ਼ਰੀਆਂ ਭਰ ਜਾਓ, ਇੱਥੇ ਪੁੰਨਿਆ ਨਹਾ ਜਾਓ, ਇੱਥੇ ਮੱਸਿਆ ਨਹਾ ਜਾਓ। ਸਾਧ ਸੰਗਤ ਜੀ, ਨਾ ਨਾ ਨਾ। ਗੁਰੂ ਦੇ ਪਿਆਰਿਓ, ਤੁਸੀਂ ਜਦੋਂ ਬਾਬਾ ਦੀਪ ਸਿੰਘ ਜੀ ਦੇ ਨਾਂ ਦੇ ਉੱਤੇ ਦੀਵਾਨ ਚਲਾਓਗੇ, ਬਾਬਾ ਦੀਪ ਸਿੰਘ ਜੀ ਦੇ ਕਰਿਸ਼ਮੇ ਦੇਖੋਗੇ, ਅਤੇ ਤੁਸੀਂ ਸਾਧ ਸੰਗਤ ਜੀ ਆਪਣੀ ਪਹਿਲੀ ਵਾਰੀ ਸਾਧ ਸੰਗਤ ਜੀ ਇਹ ਕਰਿਸ਼ਮੇ ਦੇਖੋਗੇ ਕਿ ਬਾਬਾ ਦੀਪ ਸਿੰਘ ਜੀ ਸੱਤ ਆ ਬਈ, ਅੱਜ ਦੇਖਿਆ ਸ਼ਹੀਦ ਸਿੰਘ ਅਸੀਂ। ਬਹੁਤ ਕਹਿੰਦੇ ਹੁੰਦੇ ਸੀ ਅਸੀਂ ਸ਼ਹੀਦ ਸਿੰਘ ਕਿਹੜੇ ਆ, ਅਸੀਂ ਤਾਂ ਸਮਾਧਾਂ ਨੂੰ ਹੀ ਸ਼ਹੀਦ ਸਿੰਘ ਮੰਨੀ ਜਾਂਦੇ ਸੀਗੇ। ਜਿਵੇਂ ਸਾਡੇ ਸਾਧ ਸੰਗਤ ਜੀ ਵੱਡਿਆਂ ਨੇ ਸਾਨੂੰ ਮਟੀਆਂ ਦੇ ਉੱਤੇ ਮੱਥੇ ਟੇਕਣ ਲਾਤਾ, ਬਸ ਸ਼ਹੀਦ ਸਿੰਘ ਮੰਨ ਲਿਆ ਸੀ। ਨਹੀਂ ਭਾਈ, ਸ਼ਹੀਦ ਸਿੰਘ ਤਾਂ ਸਾਡੇ ਸਾਧ ਸੰਗਤ ਜੀ ਸਾਡੀਆਂ ਅੱਖਾਂ ਦੇ ਸਾਹਮਣੇ ਸਾਨੂੰ ਰਾਜੀ ਕਰਦੇ ਨੇ, ਸਾਨੂੰ ਆਸ਼ੀਰਵਾਦ ਦਿੰਦੇ ਨੇ ਸਾਧ ਸੰਗਤ ਜੀ। ਬਾਬਾ ਦੀਪ ਸਿੰਘ ਜੀ ਦੇ ਜਦੋਂ ਚੁਪਹਿਰੇ ਕੱਟਦੇ ਹਾਂ ਸਾਧ ਸੰਗਤ ਜੀ, ਜਦੋਂ ਜਾਂਦੇ ਹਾਂ ਬੱਸ ਅੱਡੇ ਤੋਂ ਲੈ ਕੇ ਸਾਧ ਸੰਗਤ ਜੀ ਸ਼ਹੀਦਾਂ ਸਾਹਿਬ ਤੱਕ, ਗੁਰੂ ਦੇ ਪਿਆਰਿਓ ਪੈਰ ਧਰਨ ਦੀ ਜਗ੍ਹਾ ਨਹੀਂ ਸਾਧ ਸੰਗਤ ਜੀ। ਉੱਥੇ ਪਤਾ ਲੱਗਦਾ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਇਹ ਸੰਗਤਾਂ ਕੁਛ ਨਾ ਕੁਛ ਲੈ ਕੇ ਜਾਂਦੀਆਂ ਮਹਾਰਾਜ ਤੁਹਾਡੇ ਕੋਲੋਂ ਲੈ ਕੇ ਜਾਂਦੀਆਂ ਸਾਧ ਸੰਗਤ ਜੀ। ਬਾਬਾ ਦੀਪ ਸਿੰਘ ਉਹ ਤਾਂ ਇਹੋ ਜਿਹਾ ਸਾਧ ਸੰਗਤ ਜੀ, ਜਿੱਥੇ ਅਸੀਂ ਚੌਂਕੀਆਂ ਭਰਦੇ ਹਾਂ, ਸਾਧਾਂ ਦੇ ਕੋਲੇ ਡੋਲਣੇ ਭਰ ਭਰ ਕੇ ਦੁੱਧ ਦੇ ਲੈ ਕੇ ਜਾਂਦੇ ਹਾਂ ਸਾਧ ਸੰਗਤ ਜੀ। ਅਸੀਂ ਸਾਧ ਸੰਗਤ ਜੀ ਬਸ ਇੱਥੇ ਵੱਟਾਂ ਦੇ ਉੱਤੇ ਸਾਧ ਸੰਗਤ ਜੀ ਬਣਾ ਕੇ 5 ਇੱਟਾਂ ਰੱਖ ਕੇ ਸਾਧ ਸੰਗਤ ਜੀ ਅਤੇ ਗੁਰੂ ਦੇ ਪਿਆਰਿਓ ਮਟੀਆਂ ਬਣਾ ਲਈਆਂ, ਰੋਟੀਆਂ ਖਵਾਤੀਆਂ ਸਾਧ ਸੰਗਤ ਜੀ, ਖੀਰਾਂ ਖਵਾਤੀਆਂ ਗੁਰੂ ਦੇ ਪਿਆਰਿਓ। ਨਾ, ਇਹ ਪ੍ਰੇਤ ਆ ਭਾਈ, ਇਹਨਾਂ ਨੂੰ ਨਹੀਂ ਰੋਟੀਆਂ ਖਵਾਉਣੀਆਂ ਸੀ। ਜਦੋਂ ਅਸੀਂ ਕਹਿ ਦਿਆਂਗੇ ਨਾ ਕਿ ਸਮੂਹ ਸ਼ਹੀਦੋ ਸਿੰਘੋ, ਸਮੂਹ ਸ਼ਹੀਦੋ ਸਿੰਘੋ ਸਾਧ ਸੰਗਤ ਜੀ, ਜੇ ਕੋਈ ਸਾਡਾ ਸ਼ਹੀਦ ਸਿੰਘ ਹੋਇਆ ਅਤੇ ਵਿੱਚ ਹੀ ਸਾਧ ਸੰਗਤ ਜੀ ਉਹਨਾਂ ਦੇ ਰਲ ਜੂਗਾ, ਵਿੱਚ ਹੀ ਗਿਣਤੀ 'ਚ ਆ ਜੂਗਾ। ਜੇ ਅਸੀਂ ਨਾਮ ਲੈ ਕੇ ਕਹਾਂਗੇ ਕਿ ਬਾਬਾ ਬਲਵੀਰ ਸਿੰਘ ਜੀ ਤੁਹਾਡੇ ਵਾਸਤੇ ਪ੍ਰਸ਼ਾਦਾ ਤਿਆਰ ਆ, ਤੁਸੀਂ ਛਕੋ, ਇਹ ਪ੍ਰੇਤ ਆ ਸਾਧ ਸੰਗਤ ਜੀ। ਨਾ, ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜੀਏ। ਨੌਜਵਾਨ ਵੀਰੋ, ਤੁਹਾਡੇ ਗਰੁੱਪ ਬਣਾਏ ਹੁੰਦੇ ਆ ਔਰ ਸਾਡੀਆਂ ਭੈਣਾਂ ਦੇ, ਮਾਈਆਂ ਦੇ ਸੁਸਾਇਟੀਆਂ ਬਣਾਈਆਂ ਹੁੰਦੀਆਂ ਸਾਧ ਸੰਗਤ ਜੀ। ਆਪੋ ਆਪਣੇ ਪਿੰਡਾਂ ਸ਼ਹਿਰਾਂ ਵਿੱਚ ਆਪਾਂ ਦੀਵਾਨ ਲਿਖੀਏ, ਕੋਈ ਵੀ ਦਾਸ ਦੀ ਭੇਟਾ ਨਹੀਂ ਸਾਧ ਸੰਗਤ ਜੀ। ਗੁਰੂ ਗ੍ਰੰਥ ਸਾਹਿਬ ਦੇ ਕਰਿਸ਼ਮੇ ਦੇਖੋ ਤੁਸੀਂ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਾਧ ਸੰਗਤ ਜੀ ਕਰਿਸ਼ਮੇ ਦੇਖੋ, ਸ਼ਹੀਦਾਂ ਸਿੰਘਾਂ ਦੀਆਂ ਰੌਣਕਾਂ ਦੇਖੋ ਸਾਧ ਸੰਗਤ ਜੀ। ਵੇਖੋ ਤੁਸੀਂ ਆਪਣੀਆਂ ਅੱਖਾਂ ਦੇ ਨਾਲ, ਤੁਸੀਂ ਮੰਨੋਗੇ ਕਿ ਬਾਬਾ ਜੀ ਅੱਜ ਤੱਕ ਇਹੋ ਜਿਹੇ ਦੀਵਾਨ ਅਸੀਂ ਨਹੀਂ ਦੇਖੇ ਤੇ ਅੱਜ ਸਾਨੂੰ ਪਤਾ ਲੱਗ ਗਿਆ ਵੀ ਸ਼ਹੀਦ ਸਿੰਘ ਹੁੰਦੇ ਕੌਣ ਹੈ, ਕਿਹਨੂੰ ਕਹਿੰਦੇ ਸ਼ਹੀਦ ਸਿੰਘ। ਇਸ ਕਰਕੇ ਗੁਰੂ ਦੇ ਪਿਆਰਿਓ, ਜਿਹੜਾ ਵੀ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਉੱਤੇ ਜਾ ਆਉਂਦਾ, ਉਹ ਸਾਧ ਸੰਗਤ ਜੀ ਸਮਾਧਾਂ ਵਗੈਰਾ ਸਭ ਪੱਟ ਦਿੰਦਾ ਚੱਕ ਕੇ ਸਾਧ ਸੰਗਤ ਜੀ। ਜਿਹੜਾ ਵੀ ਉਹਨਾਂ ਦੇ ਦਰ 'ਤੇ ਜਾ ਆਉਂਦਾ, ਘਰ ਦੀਆਂ ਕਬਰਾਂ ਚੱਕ ਕੇ ਸਾਧ ਸੰਗਤ ਜੀ ਪੱਟ ਦਿੰਦਾ। ਜਿਹੜਾ ਉਹਨਾਂ ਦੇ ਦਰਬਾਰ ਦੇ ਉੱਤੇ ਜਾ ਆਉਂਦਾ, ਜਗਦੇ ਚਿਰਾਗਾਂ ਨੂੰ ਸਾਧ ਸੰਗਤ ਜੀ ਨਹਿਰ 'ਚ ਤਾਰਿਆ ਆਉਂਦਾ ਕਿ ਬਾਬਾ ਦੀਪ ਸਿੰਘ ਜੀ ਤੇਰੇ ਤੋਂ ਵੱਡਾ ਕੋਈ ਮਹਾਰਾਜ ਸੱਚਾ ਉਪਕਾਰੀ ਨਹੀਂ ਹੈ। ਬਾਬਾ ਦੀਪ ਸਿੰਘ ਜੀ ਤੇਰੇ ਤੋਂ ਵੱਡੀ ਕੋਈ ਸੱਚੀ ਸਰਕਾਰ ਨਹੀਂ ਹੈ ਸੱਚੇ ਪਾਤਸ਼ਾਹ ਜੀ। ਆਓ ਗੁਰੂ ਦੇ ਪਿਆਰਿਓ, ਆਪਾਂ ਸ਼ਬਦ ਗੁਰੂ ਦੇ ਲੜ ਲੱਗੀਏ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ। ਘਰੋਂ ਘਰੀ ਸਾਧ ਸੰਗਤ ਜੀ ਆਪਾਂ ਪੋਥੀਆਂ ਲਿਆ ਕੇ, ਸੈਂਚੀਆਂ ਲਿਆ ਕੇ ਆਪ ਪਾਠ ਕਰੀਏ ਸਾਧ ਸੰਗਤ ਜੀ ਤੇ ਗੁਰੂ ਦੇ ਪਿਆਰਿਓ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜੀਏ ਆਪਾਂ। ਤੋ ਹਾਜੀਪੁਰ ਵਾਲਿਓ, ਆਪ ਜੀ ਨੇ ਆਪਣੀਆਂ ਅੱਖਾਂ ਨਾਲ ਹੀ ਦੇਖਿਆ, ਸਭ ਕੁਛ ਕੌਤਕ ਦੇਖਿਆ ਤੇ ਤੁਸੀਂ ਆਪ ਹੀ ਮੰਨ ਗਏ ਸਾਧ ਸੰਗਤ ਜੀ ਕਿ ਵਾਕਿਆ ਹੀ ਪਹਿਲੀ ਵਾਰ ਸੀ ਬਾਬਾ ਜੀ ਦੇਖਿਆ ਹੈ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਦਾਸ ਨੂੰ ਸੀਸ ਦੇਣੀ ਸਾਧ ਸੰਗਤ ਜੀ ਕਿ ਜਿੰਨਾ ਚਿਰ ਵੀ ਰਹੀਏ ਗੁਰੂ ਦੇ ਪਿਆਰਿਓ, ਬਾਬਾ ਦੀਪ ਸਿੰਘ ਜੀ ਦਾ ਹੱਥ ਸਾਡੇ ਸਿਰ 'ਤੇ ਹੋਵੇ ਔਰ ਇਸ ਤਰ੍ਹਾਂ ਹੀ ਸੰਗਤਾਂ ਦੇ, ਤੁਹਾਡੇ ਵਰਗੀਆਂ ਸੰਗਤਾਂ ਦੇ, ਪਿਆਰੀਆਂ ਸੰਗਤਾਂ ਦੇ ਜੋੜੇ ਸਾਫ ਕਰਦੇ ਰਹੀਏ ਸਾਧ ਸੰਗਤ ਜੀ। ਕੋਈ ਵੀ ਸਾਡੇ ਵਿੱਚ ਹਉਮੈ ਨਾ ਆਵੇ, ਕੋਈ ਵੀ ਸਾਡੇ ਵਿੱਚ ਸੰਤ ਪੁਣਾ, ਕੋਈ ਬਾਬਾ ਪੁਣਾ ਨਾ ਆਵੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕੋਈ ਵੀ ਦੁਨੀਆ ਦੇ ਉੱਤੇ ਸੰਤ ਨਹੀਂ ਪੈਦਾ ਹੋਇਆ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕੋਈ ਬ੍ਰਹਮ ਗਿਆਨੀ ਨਹੀਂ ਸਾਧ ਸੰਗਤ ਜੀ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕੋਈ ਸਾਧੂ ਨਹੀਂ ਸਾਧ ਸੰਗਤ ਜੀ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕੋਈ ਰੱਬ ਨਹੀਂ ਸਾਧ ਸੰਗਤ ਜੀ। ਅੱਜ ਕੱਲ੍ਹ ਕਾ ਤਾਂ ਸਾਧ ਸੰਗਤ ਜੀ ਲਿਬਾਸ ਨੂੰ ਵੇਖਿਆ ਜਾਂਦਾ, ਬਸ ਸਿਮਰਨਾ ਹੱਥ ਵਿੱਚ ਫੜ ਲਾ ਤੇ ਮਾਲਾ ਗਲ ਵਿੱਚ ਪਾ ਲਾ, ਚਿੱਟਾ ਚੋਲਾ ਸਵਾਲਾ, ਬਸ ਬਣ ਗਏ ਸੰਤ ਸਾਧ ਸੰਗਤ ਜੀ। ਜਪਜੀ ਸਾਹਿਬ ਦਾ ਪਾਠ ਕਰ ਲਿਆ, ਬਣ ਗਏ ਸੰਤ। ਸੁਖਮਨੀ ਸਾਹਿਬ ਦਾ ਪਾਠ ਕਰ ਲਿਆ, ਬਣ ਗਏ ਸੰਤ। ਨਹੀਂ ਭਾਈ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕੋਈ ਵੀ ਸੰਤ ਨਹੀਂ, ਕੋਈ ਬ੍ਰਹਮ ਗਿਆਨੀ ਨਹੀਂ, ਕੋਈ ਬਾਬਾ ਨਹੀਂ ਸਾਧ ਸੰਗਤ ਜੀ। ਧੰਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਸੁੱਖਾਂ ਦੀ ਮਣੀ ਘਰ ਦੇ ਵਿੱਚ ਜ਼ਰੂਰ ਇੱਕ ਪਾਠ ਸਾਧ ਸੰਗਤ ਜੀ ਸਰਵਣ ਕਰਕੇ ਰੱਖਿਆ ਕਰੋ, ਸਰਵਣ ਕਰਿਆ ਕਰੋ। ਸੰਤ ਬਾਬਾ ਨਿਰੰਜਨ ਸਿੰਘ ਜੀ ਜਵੱਦੀ ਕਲਾਂ ਵਾਲੇ ਆਏ ਸਾਧ ਸੰਗਤ ਜੀ, ਉਹਨਾਂ ਦਾ ਪਾਠ ਬਹੁਤ ਸ਼ੁੱਧ ਹੈ। ਉਹਨਾਂ ਦੀ ਆਵਾਜ਼ ਦੇ ਵਿੱਚ ਸਾਧ ਸੰਗਤ ਜੀ ਸੰਤ ਬਾਬਾ ਸਾਧ ਸੰਗਤ ਜੀ ਜਵੱਦੀ ਕਲਾਂ ਵਾਲੇ ਨਿਰੰਜਨ ਸਿੰਘ ਜੀ ਮਹਾਰਾਜ ਜੀ ਜਵੱਦੀ ਕਲਾਂ ਵਾਲੇ, ਉਹਨਾਂ ਦੀ ਸਾਧ ਸੰਗਤ ਬਾਣੀ ਬਹੁਤ ਮਿੱਠੀ ਹੈ, ਉਹ ਬਹੁਤ ਪਿਆਰ ਨਾਲ ਪੜ੍ਹਦੇ ਸਾਧ ਸੰਗਤ ਜੀ। ਜ਼ਰੂਰ ਸੁਖਮਨੀ ਸਾਹਿਬ ਜੀ ਦਾ ਸਾਧ ਸੰਗਤ ਜੀ ਇੱਕ ਜਾਪ ਲਾਇਆ ਕਰੋ। ਔਰ ਮੈਂ ਤਾਂ ਕਹਿੰਦਾ ਸਾਰਾ ਦਿਨ ਹੀ ਸਾਧ ਸੰਗਤ ਜੀ ਤੁਹਾਡੇ ਜਾਪ ਚੱਲਣੇ ਚਾਹੀਦੇ ਸੁਖਮਨੀ ਸਾਹਿਬ ਦੇ। ਜਦੋਂ ਵੀ ਜਾਪ ਚੱਲੇ ਸਿਰ ਢੱਕ ਕੇ ਸਾਧ ਸੰਗਤ ਜੀ, ਕਿਸੇ ਦਾ ਵੀ ਸਿਰ ਨੰਗਾ ਨਾ ਹੋਵੇ। ਕੰਮਕਾਰ ਵੀ ਕਰੋ, ਚੌਂਕੜਾ ਵੀ ਮਾਰ ਸਕਦੇ ਹਾਂ, ਕੰਮਕਾਰ ਕਰਦੇ ਵੀ ਸੁਣ ਸਕਦੇ ਹਾਂ, ਪਰ ਸਿਰ ਨਾ ਨੰਗਾ ਹੋਵੇ ਸਾਧ ਸੰਗਤ ਜੀ। ਤੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਸਾਧ ਸੰਗਤ ਜੀ। ਹਾਜੀਪੁਰ ਵਾਲਿਓ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਰਸ਼ ਆ ਸਾਧ ਸੰਗਤ ਜੀ, ਬੜਾ ਇਕੱਠ ਆ ਸਾਧ ਸੰਗਤ ਜੀ। ਤੋ ਇਸ ਤਰ੍ਹਾਂ ਹੀ ਪਰਮਾਤਮਾ ਆਪਾਂ ਨੂੰ ਜੋੜੀ ਰੱਖਣ ਸੱਚੇ ਪਾਤਸ਼ਾਹ ਜੀ। ਆਪ ਜੀ ਨੇ ਬਖਸ਼ਿਸ਼ ਕੀਤੀ, ਆਪ ਜੀ ਦਾ ਪਿਆਰ ਰਿਹਾ ਤਾਂ ਸਾਧ ਸੰਗਤ ਜੀ ਦੂਸਰੀ ਵਾਰ ਫਿਰ ਆਪਾਂ ਮਿਲਾਂਗੇ। ਗਾਂਹ ਤੋਂ ਵੀ ਸਾਧ ਸੰਗਤ ਜੀ ਆਪਾਂ ਇੱਥੇ ਦੀਵਾਨ ਸਜਾਇਆ ਕਰੀਏ ਗੁਰੂ ਦੇ ਪਿਆਰਿਓ। ਬਹੁਤ ਬਹੁਤ ਧੰਨਵਾਦ ਆਪ ਜੀ ਦਾ, ਗ੍ਰੰਥੀ ਸਿੰਘ ਜੀ ਦਾ ਧੰਨਵਾਦ ਸਾਧ ਸੰਗਤ ਜੀ, ਸਾਰੀ ਆਈ ਹੋਈ ਸੰਗਤ ਦਾ ਧੰਨਵਾਦ, ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ, ਸੱਚੀ ਸਰਕਾਰ ਸ਼ਹੀਦਾਂ ਵਾਲੇ ਮਾਲਕ ਦਾ ਧੰਨਵਾਦ ਸਾਧ ਸੰਗਤ ਜੀ। ਧੰਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਨੇ ਸਾਨੂੰ ਹੁਕਮ ਸਾਧ ਸੰਗਤ ਜੀ ਝੋਲੀ 'ਚ ਪਾਇਆ, ਉਹਨਾਂ ਦਾ ਧੰਨਵਾਦ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਧੰਨਵਾਦ ਸਾਧ ਸੰਗਤ ਜੀ। ਆਓ ਬੁਲਾਈਏ ਫਤਿਹ ਸਾਧ ਸੰਗਤ ਜੀ। ਸਾਰੀਆਂ ਸੰਗਤਾਂ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।